ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਆਂ ਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇੰਸਟਾਗ੍ਰਾਮ ਦੇ ਉੱਤੇ ਇੱਕ ਲੜਕੀ ਨੂੰ ਇੱਕ ਲੜਕੇ ਨੂੰ ਬਲੌਕ ਕਰਨਾ ਭਾਰੀ ਪੈ ਗਿਆ। ਜੀ ਹਾਂ, ਮਾਮਲਾ ਜਿਹੜਾ ਹੈ ਉਹ ਫਾਜ਼ਿਲਕਾ ਤੋਂ ਸਾਹਮਣੇ ਆ ਰਿਹਾ, ਜਿੱਥੇ ਇੱਕ ਨੌਜਵਾਨ ਜਿਹੜਾ ਇੱਕ ਲੜਕੀ ਨੂੰ ਕਾਫੀ ਲੰਬੇ ਸਮੇਂ ਤੋਂ 2 ਤੋਂ 2.5 ਸਾਲ ਦਾ ਪਰੇਸ਼ਾਨ ਕਰਦਾ ਆ ਰਿਹਾ ਸੀ ਇੰਸਟਾਗ੍ਰਾਮ ਦੇ ਉੱਤੇ। ਤਾਂ ਜਦੋਂ ਲੜਕੀ ਵੱਲੋਂ ਉਸ ਨੂੰ ਬਲੌਕ ਕਰ ਦਿੱਤਾ ਗਿਆ ਤਾਂ ਤੈਸ਼ ਦੇ ਵਿੱਚ ਆ ਕੇ ਲੜਕੇ ਵੱਲੋਂ ਲੜਕੀ ਦੇ ਉੱਤੇ ਜਾ ਕੇ ਹਮਲਾ ਕਰ ਦਿੱਤਾ ਗਿਆ। ਉਹਦੇ ਸਿਰ ਦੇ ਉੱਤੇ ਰੋਡ ਮਾਰ ਦਿੱਤੀ ਗਈ, ਜਿਸ ਦੇ ਕਾਰਨ ਉਹਦਾ ਸਿਰ ਫਟ ਗਿਆ ਅਤੇ ਉਸ ਦੇ ਨਾਲ ਕਾਫੀ ਜਿਹੜੀ ਉਹ ਕੁੱਟਮਾਰ ਕੀਤੀ ਗਈ। ਤਾਂ ਫਿਲਹਾਲ ਜਿਹੜਾ ਆ ਜਿਹੜੀ ਲੜਕੀ ਆ ਉਹ ਹਸਪੀਟਲ ਦੇ ਵਿੱਚ ਦਾਖਲ ਆ, ਜਿੱਥੇ ਉਸ ਦਾ ਜਿਹੜਾ ਇਲਾਜ ਚੱਲ ਰਿਹਾ। ਤਾਂ police ਵੱਲੋਂ ਇਸ ਮਾਮਲੇ ਦੇ ਵਿੱਚ ਬੜੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਇਸ ਆਰੋਪੀ ਨੂੰ ਫੜਨ ਵਾਸਤੇ ਛਾਪੇਮਾਰੀ ਕੀਤੀ ਜਾ ਰਹੀ ਹੈ।
1.5 ਸਾਲ ਤੋਂ ਇੱਕ ਮੁੰਡਾ ਮੈਨੂੰ ਪਰੇਸ਼ਾਨ ਕਰ ਰਿਹਾ ਸੀਗਾ, ਟੌਰਚਰ ਕਰ ਰਿਹਾ ਸੀਗਾ। ਉਹਨੇ ਮੈਨੂੰ ਕਿੱਥੋਂ ਵੀ ਸਾਰਿਆਂ ਪਾਸੋਂ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ, ਬਟ ਮੈਂ ਉਹਨੂੰ ਹਰ ਜਗ੍ਹਾ ਤੋਂ ਬਲੌਕ ਕਰਤਾ ਤੇ ਉਹ ਬਹੁਤ ਟੌਰਚਰ ਕਰ ਰਿਹਾ ਸੀਗਾ ਵੀ ਮੇਰੇ ਨਾਲ ਮਤਲਬ ਫੋਰਸ ਕਰ ਰਿਹਾ ਸੀਗਾ ਤੇ ਮੈਂ ਉਹਨੂੰ ਕੋਈ reply ਨਹੀਂ ਦਿੱਤਾ ਤੇ ਉਹਦੀ ਵਜ੍ਹਾ ਨਾਲ ਉਹ ਇਰੀਟੇਟ ਹੋ ਗਿਆ, ਸਾਈਕੋ ਟਾਈਪ ਸੀ ਥੋੜ੍ਹਾ ਜਿਹਾ। ਤੇ ਅੱਜ ਮੈਂ ਪਾਣੀ ਲੈਣ ਗਈ ਹਾਂ ਤੇ ਉਹਦੇ ਨਾਲ ਦੋ ਹੋਰ ਮੁੰਡੇ ਸੀਗੇ, ਉਹਨਾਂ ਦੇ ਫੇਸ ਕਵਰ ਸੀਗੇ। ਪਹਿਲਾਂ ਮੇਰੇ ਰੋਡ ਮਾਰੀ ਲੋਹੇ ਦੀ ਸਿਰ ਦੇ ਵਿੱਚ, ਫਿਰ ਸਾਰੀ ਬਾਡੀ ਤੇ ਸਿਰ ਦੇ ਵਿੱਚ, ਸਾਰੀ ਬਾਡੀ ਤੇ ਰੋਡ ਮਾਰੀ ਤੇ ਫਿਰ ਉਸ ਤੋਂ ਬਾਅਦ ਲੋਹੇ ਦਾ ਕਾਪਾ ਟਾਈਪ ਸਮਥਿੰਗ ਕੁਛ ਸਿਰ ਦੇ ਵਿੱਚ ਮਾਰਿਆ। ਉਸ ਤੋਂ ਬਾਅਦ ਮੈਂ ਬੇਹੋਸ਼ ਹੋ ਗਈ, ਮੈਨੂੰ ਨਹੀਂ ਪਤਾ ਲੱਗਿਆ।
ਕਿੰਨੀ ਕੁ ਦੂਰੀ ਤੇ ਹੈ ਜਿੱਧਰ ਤੁਸੀਂ ਪਾਣੀ ਲੈਣ ਗਏ ਸੀ?
200-300 ਮੀਟਰ ਦੀ ਦੂਰੀ ਤੇ ਹੀ ਹੈ ਬਸ।
ਕਿੰਨੇ ਟਾਈਮ ਤੋਂ ਪਰੇਸ਼ਾਨ ਕਰ ਰਿਹਾ ਸੀ?
1.5-2 ਸਾਲ ਤੋਂ ਪਰੇਸ਼ਾਨ ਕਰ ਰਿਹਾ ਸੀ।
ਸਭ ਤੋਂ ਪਹਿਲਾਂ ਕੰਟੈਕਟ ਕਿਵੇਂ ਕੀਤਾ ਸੀ ਉਹਨੇ ਤੁਹਾਨੂੰ?
ਉਹਨੇ ਇੰਸਟਾ ਤੋਂ ਸਭ ਤੋਂ ਪਹਿਲਾਂ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਸੀ, ਬਟ ਮੈਂ ਬਲੌਕ ਕਰਤਾ ਸੀਗਾ, ਮੈਸੇਜ ਦਾ reply ਵੀ ਨਹੀਂ।
ਕਦੀ ਉਹਦੇ ਪਰਿਵਾਰ ਨੂੰ ਸਮਝਾਉਣ ਦੀ ਗੱਲ ਕੀਤੀ ਆਪਦੇ ਪਰਿਵਾਰ ਦੁਆਰਾ?
ਮੇਰੇ ਪੇਰੈਂਟਸ ਨੇ 2 ਤੋਂ 3 ਵਾਰੀ ਉਹਨਾਂ ਦੇ ਫੈਮਿਲੀ ਨੂੰ ਕਨਵਿੰਸ ਕਰਨ ਦੀ ਕੋਸ਼ਿਸ਼ ਕੀਤੀ, ਬਟ ਉਹਨਾਂ ਦੇ ਪੇਰੈਂਟਸ ਨੇ ਵੀ ਕਹਿਤਾ ਕਿ ਸਾਡੇ ਹੱਥ ਤੋਂ ਬਾਹਰ ਆ, ਅਸੀਂ ਕੁਝ ਨਹੀਂ ਕਰ ਸਕਦੇ।
ਕੀ ਇਹ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ, police ਤੋਂ, ਕਿਸ ਤਰ੍ਹਾਂ?
ਮੈਂ ਬਸ ਇਹੀ ਕਹਿੰਦੀ ਹਾਂ ਕਿ ਜਿਸ ਤਰ੍ਹਾਂ ਮੇਰੀ ਹਾਲਤ ਕੀਤੀ ਹੈ ਵੀ ਮੈਨੂੰ ਇੰਨਾ ਕੁ ਸਪੋਰਟ ਮਿਲੇ ਸਰਕਾਰ ਵੱਲੋਂ ਕਿ ਮੈਂ ਆਪਦੀ ਲਾਈਫ ਫਰੀਲੀ ਜੀ ਸਕਾਂ, ਮੈਂ ਕਿਧਰੇ ਵੀ ਆਉਣਾ ਜਾਣਾ ਮੈਨੂੰ ਕੋਈ ਪ੍ਰੋਬਲਮ ਨਾ ਹੋਵੇ। ਇਹਨੂੰ ਜਿੰਨੀ ਜ਼ਿਆਦਾ ਹੋ ਸਕੀ ਹੈ ਸਕਦੀ ਹੈ, ਉਨੀ ਤੋਂ ਉਨੀ ਜ਼ਿਆਦਾ ਸਖਤ।
ਗੱਲ ਐ ਜੀ, ਗੁੜੀਆ ਪਾਣੀ ਲੈਣ ਗਈ ਸੀ ਘਰੋਂ ਤੇ ਬਾਅਦ ਚ ਮੈਂ ਤਾਂ ਟੀਚਰ ਲੈ ਕੇ ਗਿਆ ਹੋਇਆ ਸੀ ਸਰਕਾਰੀ। ਮੈਨੂੰ ਤਾਂ ਬਾਅਦ ਚ ਫੋਨ ਆਇਆ ਵੀ ਜਦੋਂ ਦੇ ਕਾਪੀ ਕੂਪੀ ਮਾਰ।
ਕਿਉਂ ਮੁੰਡਾ ਸੀ, ਕਦੋਂ ਤੋਂ ਪਰੇਸ਼ਾਨ ਕਰ ਰਿਹਾ ਸੀ? ਤੁਸੀਂ ਕਦੀ ਉਹਨੂੰ ਪ੍ਰਯਾਸ ਨਹੀਂ ਕੀਤਾ ਵੀ ਸਮਝਾਉਣ ਦਾ?
ਅਸੀਂ ਇੱਕ ਦੋ ਵਾਰੀ ਘਰੇ ਉਹਦੇ ਜਾ ਕੇ ਵੀ ਲਾਂਭਾ ਵੀ ਦਿੱਤਾ ਹੈਗਾ, ਉਹਦੇ ਪਰਿਵਾਰ ਨੇ ਕੋਈ ਗੱਲ ਨਹੀਂ, ਗੌਰ ਨਹੀਂ ਕੀਤੀ।
ਅੱਜ ਕਿੰਨੇ ਵਜੇ ਦਾ ਵਕਤ ਸੀ ਜਦੋਂ ਉਹਨੂੰ ਮਾਰਿਆ?
ਇਹ 10 ਕੁ ਵਜੇ ਦਾ ਵਕਤ ਸੀ।
police ਮੌਕੇ ਤੇ ਪਹੁੰਚੀ ਸੀ?
police ਦਾ ਨਹੀਂ ਪਤਾ, ਨਹੀਂ ਪਹੁੰਚੀ।
ਠੀਕ।
ਜਿਹੜਾ ਲੜਕੀ ਦੇ ਨਾਲ ਜਿਹੜਾ ਹੈਗਾ ਕਹਿੰਦੇ ਉਹਦੇ ਆਸ਼ਿਕ ਵੱਲੋਂ ਜਿਹੜਾ ਹੈਗਾ ਮਾਰਕੁੱਟ ਕੀਤੀ।
ਲੜਕੀ ਦੇ ਸਿਰ 'ਚ ਚੋਟ ਮਾਰੀ ਗਈ ਸੀ, ਉਹਦੇ ਪੈਰਾਂ 'ਤੇ ਵੀ ਚੋਟ ਮਾਰੀ ਹੈ ਤੇ ਉਹਦੇ ਆਪਾਂ ਉਹਦੇ ਦੋ ਐਕਸਰੇ ਲਿਖੇ ਆ, ਦੇਖਾਂ ਕੀ ਆਇਆ ਤੇ ਬਾਕੀ ਆਪਾਂ ਉਹਦਾ ਟ੍ਰੀਟਮੈਂਟ ਕਰਕੇ ਤੇ ਉਹਦੀ ਐਮਐਲਆਰ ਕੱਟਤੀ ਹੈ।
ਕਿਸ ਚੀਜ਼ ਦੇ ਲੱਗਦਾ ਹੈ ਕਿ ਕਿਸ ਚੀਜ਼ ਦੇ ਨਾਲ ਜਿਹੜਾ ਹੈਗਾ ਉਹਦੇ ਤੇ ਕੀਤਾ ਗਿਆ?
ਉਹ ਫਿਰ ਉਹ ਹਥਿਆਰ ਨਾਲ ਕੀਤਾ ਹੈ।
ਅੱਛਾ,
ਕਿੰਨੇ ਕੁ ਟਾਂਕੇ ਆਏ ਨੇ?
ਵੈਪਨ ਸੀ ਜਾਂ ਕੀ?
ਟਾਂਕੇ ਤਿੰਨ ਆਏ।
ਧੰਨਵਾਦ।
ਕੋਈ ਸ਼ਾਰਪ ਵੈਪਨ ਹੈ ਜਾਂ?
ਉਹ ਸਰ, ਉਹਦੇ ਸਾਰੇ ਐਮਐਲਆਰ ਲਿਖਿਆ ਹੋਇਆ ਆਪਾਂ।
ਅੱਛਾ, ਨਹੀਂ, ਪ੍ਰਾਇਮਰੀ ਤੌਰ ਤੇ ਜਿਹੜਾ ਹੈਗਾ ਕੀ ਨਜ਼ਰ ਆਉਂਦਾ?
ਹਾਂ, ਉਹ ਮਾਰਿਆ ਹੀ ਹੈ, ਜ਼ਿਆਦਾ ਕਾਫੀ ਹਥਿਆਰ ਨਾਲ ਮਾਰਿਆ ਹੈ।
ਅੱਛਾ, ਕਿੰਨੀ ਕੁ ਉਮਰ ਹੈ ਜਿਹੜੀ ਲੜਕੀ ਦੀ?
18 ਸਾਲ ਹੈ।
18 ਸਾਲ ਦੀ ਹੈ। ਤੇ ਕਿਸ ਤਰ੍ਹਾਂ ਦੇ ਨਾਲ ਹੁਣ ਜਿਹੜਾ ਇਹਦਾ ਟ੍ਰੀਟਮੈਂਟ ਹੈ ਜਾਂ ਕੀ ਹੈ?
ਨਹੀਂ, ਆਪਾਂ ਉਹਦਾ ਟ੍ਰੀਟਮੈਂਟ ਕਰਤਾ ਹੈ, ਉਹਦੇ ਦੋ ਐਕਸਰੇ ਲਿਖੇ ਹੈ, ਉਹਦੇ ਫਿਰ ਫਰਦਰ ਦੇਖਾਂਗੇ ਵੀ ਕੀ ਆਉਂਦਾ ਉਹਦੇ ਵਿੱਚ।
ਹੂੰ। ਅੱਛਾ, ਤੇ ਮੇਨ ਸੱਟ ਕਿੱਥੇ ਵੱਜੀ ਹੈ?
ਤੇ police police ਕਾਨੂੰਨੀ ਕਾਰਵਾਈ ਦੇ ਬਿਹਾਰ ਵਿੱਚ ਕੀ ਕਰੇ?
ਹਾਂ, ਅਸੀਂ ਐਮਐਲਆਰ ਕੱਟਤੀ ਹੈ ਤੇ ਅਸੀਂ police ਨੂੰ ਭੇਜਤੀ ਐਮਐਲਆਰ ਕੱਟ ਕੇ।
ਕਿੱਥੇ ਵੱਜੀਆਂ ਸੱਟਾਂ, ਮਤਲਬ ਮੇਨਲੀ ਜਿਹੜਾ ਬੋਡੀ ਦੇ?
ਇੱਕ ਤਾਂ ਸਿਰ ਤੇ ਹੈ, ਇੱਕ ਉਹਦੇ ਪੈਰ ਤੇ ਹੈ, ਇੱਕ ਉਹਦੇ ਕੰਧੇ ਤੇ ਹੈ।
ਅੱਛਾ, ਕੀ ਮਾਮਲਾ ਕੀ ਹੈ ਜੀ ਕਿ ਲੜਕੀ ਨੇ ਜਿਹੜੇ ਕਿ ਆਰੋਪ ਲਾਏ ਕਿ ਕੋਈ ਮੁੰਡਾ ਉਸ ਨੂੰ ਤੰਗ ਕਰ ਰਿਹਾ ਸੀਗਾ, ਪਰੇਸ਼ਾਨ ਕਰ ਰਿਹਾ ਸੀਗਾ ਤੇ ਅੱਜ ਉਸ ਵੱਲੋਂ ਜਿਹੜਾ ਹਮਲਾ ਕਰਕੇ ਉਸ ਨੂੰ ਫੱਟੜ ਕੀਤਾ ਗਿਆ।
ਜੀ, ਇਹ ਥਾਣਾ ਸਿਟੀ 1 'ਚ ਇੱਕ ਐਮਐਲਆਰ ਰਿਸੀਵ ਹੋਈ ਹੈ ਗੁਰਕਿਰਪਾ ਕਲੋਨੀ ਦੀ। ਉਹਦੇ ਲੜਕੀ ਦੇ ਜੋ ਬਿਆਨ ਦਰਜ ਕੀਤੇ ਜਾਣਗੇ ਤੇ ਉਹਦੇ ਬਿਆਨਾਂ ਦੇ ਮੁਤਾਬਕ ਜਿਹੜੀ ਅਗਲੇਰੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਤੇ ਕਿੰਨੀਆਂ ਕੁ ਸੱਟਾਂ ਜਿਹੜੀਆਂ ਐਮਐਲਆਰ ਦੇ ਮੁਤਾਬਿਕ ਜਿਹੜਾ ਕਿ
ਐਮਐਲਆਰ ਦੇ ਮੁਤਾਬਕ ਇਹਦੀ ਸੱਟਾਂ ਜਿਹੜੀਆਂ ਸਿਰ 'ਚ ਲੱਗਣੀਆਂ ਪਾਈਆਂ ਗਈਆਂ। ਲੜਕੀ ਨੂੰ ਫਿਲਹਾਲ ਦੀ ਘੜੀ ਫਰੀਦਕੋਟ ਰੈਫਰ ਕੀਤਾ ਗਿਆ ਤੇ ਉਸ ਤੋਂ ਬਾਅਦ ਜਿਹੜਾ ਬਿਆਨਾਂ ਦੇ ਆਧਾਰ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਏਗੀ।
ਕੀ ਮੰਨਦੇ ਹੋ ਕਿ ਅੱਜ ਦੇ ਸਮਾਜ ਵਿੱਚ ਲੜਕੇ ਲੜਕੀਆਂ ਜਿਹੜੀਆਂ ਹੈਗੀਆਂ ਕਹਿ ਰਹੀਆਂ ਕਿ ਅਸੀਂ ਅਸੁਰੱਖਿਅਤ ਹਾਂ? police ਵੱਲੋਂ ਵੀ ਜਿਹੜਾ ਹੈਗਾ ਕਿਹਾ ਜਾਂਦਾ ਕਿ ਲੜਕੀਆਂ ਜਿਹੜੇ ਆਪਣੇ ਹੱਕ ਵਾਸਤੇ ਜਿਹੜੀ ਆਵਾਜ਼ ਉਠਾ ਸਕਦੇ, ਲੇਕਿਨ ਕੁਝ ਇਸ ਤਰ੍ਹਾਂ ਦੇ ਜਿਹੜੇ ਲੜਕੇ ਹੈ, ਕਿਸ ਤਰ੍ਹਾਂ ਦੀ ਕਾਰਵਾਈ ਹੋਣੀ?
ਜਿਹੜੇ ਇਸ ਤਰ੍ਹਾਂ ਦੇ ਗੁੰਡਾ ਅਨਸਰ, ਉਹਨਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਊਗਾ। ਜਿਹੜੀਆਂ ਵੀ ਲੜਕੀਆਂ ਦੀ ਕੋਈ ਇਹੋ ਜਿਹੀ ਹਰਕਤ ਕਰਦਾ ਹੈ ਤੇ ਉਹਨਾਂ ਸਖਤ ਤੋਂ ਸਖਤ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਸਾਡਾ ਦੇਖਦੇ ਰਹੋ Sher E Punjab News channel ਔਰ ਇਸ ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਔਰ ਨਾਲ ਦੀ ਨਾਲ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ Sher E Punjab News channel.